السلام علیکم۔ امید کرنی آں تسیں ਸਾਰੇ ਖੈਰੀਅਤ ਨਾਲ ਹੋਵੋਗੇ۔ ਕਰਨਲ ਬਾਠ ਦੇ ਮਾਮਲੇ 'ਚ ਹੋਈ ਵੱਡੀ ਪੇਸ਼ਰਫ਼ਤ, CBI ਨੇ ਕੀਤੀ ਵੱਡੀ ਕਾਰਵਾਈ। ਕਰਨਲ ਬਾਠ ਦੇ ਜੇਹੜੇ ਦੋਸ਼ੀ ਸੀਗੇ, اوہناں ਨੂੰ ਮਿਲੀ ਸਜ਼ਾ। ਦੂਜੇ ਪਾਸੇ ਅੰਮ੍ਰਿਤਪਾਲ ਨੂੰ ਲੈ ਕੇ ਵੱਡੀ ਖਬਰ, ਅੰਮ੍ਰਿਤਪਾਲ ਨੇ ਜੇਲ੍ਹ ਦੇ ਵਿੱਚ ਬੈਠਿਆਂ ਕੀਤਾ ਵੱਡਾ ਕਾਂਡ। ਇਹਨਾਂ ਖਬਰਾਂ ਦੇ ਬਾਰੇ ਜਾਣਕਾਰੀ ਅਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਚੱਲ ਕੇ ਵੀਡੀਓ ਵੇਖਨੇ, ਫਿਰ ਕਰਨੇ ਆਂ ਉਸ ਤੇ ਵਿਚਾਰ।
ਬਹੁਤ ਵੱਡੀ ਖਬਰ ਆ, ਜਿਵੇਂ ਕਿ ਕਰਨਲ ਦੇ ਦੋਸ਼ੀ ਅੱਜ CBI ਨੇ ਟੰਗ ਦਿੱਤੇ ਨੇ ਔਰ ਦੂਜੇ ਪਾਸੇ Amritpal Singh ਦੇ ਉੱਤੇ ਬਹੁਤ ਵੱਡਾ ਦੋਸ਼, ਯਾਨੀ Amritpal Singh ਨੇ ਜੇਲ੍ਹ ਦੇ ਵਿੱਚ ਬੈਠੇ ਬੈਠਿਆਂ ਇੱਕ ਬਹੁਤ ਵੱਡਾ ਕਾਂਡ ਕਰ ਦਿੱਤਾ ਹੈ। ਸੁਣ ਕੇ ਤੁਹਾਡੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਣੀ ਹੈ ਔਰ ਜਿਹੜੇ ਅੰਮ੍ਰਿਤਪਾਲ ਨੂੰ ਚਾਹਣ ਵਾਲੇ ਲੋਕ ਨੇ, ਉਹਨਾਂ ਨੂੰ ਬਹੁਤ ਵੱਡਾ ਧੱਕਾ ਲੱਗਣ ਜਾ ਰਿਹਾ, ਕਿਉਂਕਿ Amritpal Singh ਤੇ ਵੀ ਇੱਕ ਪਾਸੇ ਪਰੋਲ ਦੀ ਗੱਲ ਚੱਲ ਰਹੀ ਸੀ, ਪਰ ਦੂਜੇ ਪਾਸੇ ਉਹਨਾਂ ਨੇ ਇੱਕ ਔਰਤ ਨੂੰ ਯਾਨੀ ਕਿ ਗਾਇਬ ਕਰਵਾ ਦਿੱਤਾ ਹੈ। ਇਹ ਖਬਰ ਸਾਂਝੀ ਕਰਾਂਗੇ। ਔਰ ਉਸ ਤੋਂ ਪਹਿਲਾਂ ਕਰਨਲ ਬਾਠ ਦਾ ਜਿਹੜਾ ਕਿ ਬਹੁਤ ਵੱਡਾ ਚਰਚਿਤ ਮੁੱਦਾ ਰਿਹਾ ਪੰਜਾਬ ਦੇ ਅੰਦਰ, ਫੌਜ ਦੇ ਵੱਡੇ ਵੱਡੇ ਅਧਿਕਾਰੀਆਂ ਨੇ ਇਸ ਗੱਲ ਦੀ ਮੰਗ ਕੀਤੀ, ਪੂਰੇ ਪੰਜਾਬ ਭਰ ਦੇ ਲੋਕਾਂ ਨੇ ਵੀ ਕੀਤੀ ਕਿ ਕਰਨਲ ਬਾਠ ਨੂੰ ਅਕਸਰ ਇਨਸਾਫ ਮਿਲਣਾ ਚਾਹੀਦਾ। ਚਾਰੇ ਪੁਲਿਸ ਮੁਲਾਜ਼ਮ ਜਿਹੜੇ ਕਿ ਅਫਸਰ ਉਹਨਾਂ ਦੇ ਦੋਸ਼ੀ ਸੀ, ਉਹਨਾਂ ਦੇ ਉੱਤੇ ਅੱਜ ਦੋਸ਼ ਪੱਤਰ CBI ਨੇ ਦਾਖਲ ਕਰ ਦਿੱਤਾ ਹੈ, ਕਿਉਂਕਿ ਕਰਨਲ ਬਾਠ ਦੀ ਪਤਨੀ ਨੇ ਇੱਕ ਪਾਸੇ ਪੰਜਾਬ ਦੇ ਅੰਦਰ ਬਹੁਤ ਸਾਰੇ ਧਰਨੇ ਲਾਏ, ਬੜੇ ਮੁਜ਼ਾਹਰੇ ਕੀਤੇ, ਪੂਰਾ ਪੰਜਾਬ ਉਹਨਾਂ ਦੇ ਹੱਕ ਦੇ ਵਿੱਚ ਵੀ ਖੜਿਆ। ਪਰ ਦੂਜੇ ਪਾਸੇ ਜੀ ਕਰਨਲ ਬਾਠ ਨੂੰ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਉਹਨਾਂ ਦੀ ਪਤਨੀ ਜਦੋਂ ਮਿਲਦੀ ਹੈ ਨਾ, ਉਹਨਾਂ ਨੂੰ ਭਰੋਸਾ ਵੀ ਦਿਵਾਇਆ ਜਾਂਦਾ ਹੈ। ਔਰ ਦੂਜੇ ਪਾਸੇ ਰਾਜਨਾਥ ਸਿੰਘ, ਰੱਖਿਆ ਮੰਤਰੀ ਫੌਜ ਦੇ, ਉਹਨਾਂ ਨੂੰ ਵੀ ਮਿਲਿਆ ਜਾਂਦਾ, ਪਰ ਇਹਨਾਂ ਦੇ ਵਿੱਚੋਂ ਕੋਈ ਵੀ ਥਿਉਰੀ ਨਿਕਲ ਕੇ ਨਹੀਂ ਆਈ ਸੀ ਕਿ ਕਰਨਲ ਬਾਠ ਨੂੰ ਕੋਈ ਇਨਸਾਫ ਮਿਲੇ। ਪਰ ਅੱਜ ਕਰਨਲ ਬਾਠ ਨੂੰ ਇਨਸਾਫ ਮਿਲਣ ਜਾ ਰਿਹਾ, ਕਿਉਂਕਿ CBI ਨੇ ਅਦਾਲਤ ਦੇ ਵਿੱਚ ਦੋਸ਼ ਪੱਤਰ ਦਾਖਲ ਕਰ ਦਿੱਤੇ ਗਏ ਨੇ ਔਰ ਕਿਹੜੀਆਂ-ਕਿਹੜੀਆਂ ਧਾਰਾਵਾਂ ਉਹਨਾਂ ਦੇ ਉੱਤੇ ਲੱਗੀਆਂ ਨੇ ਔਰ ਕਿਵੇਂ ਉਹਨਾਂ ਨੂੰ ਟੰਗਿਆ ਗਿਆ ਔਰ ਕਿਹੜੀ ਸਜ਼ਾ ਉਹਨਾਂ ਨੂੰ ਸੁਣਾਈ ਜਾਊਗੀ। ਪਹਿਲਾਂ ਇਹ ਖਬਰ ਸਾਂਝੀ ਕਰਦੇ ਹਾਂ, ਉਸ ਤੋਂ ਬਾਅਦ Amritpal Singh, ਜਿਨ੍ਹਾਂ ਨੇ ਜੇਲ੍ਹ ਦੇ ਵਿੱਚ ਬੈਠਿਆਂ ਇੱਕ ਵੱਡਾ ਕਾਂਡ ਕਰ ਦਿੱਤਾ, ਜਿਹੜੀ ਮੈਂ ਤੁਹਾਡੇ ਨਾਲ ਖਬਰ ਸਾਂਝੀ ਕਰੂੰਗਾ, ਇੱਕ ਔਰਤ ਨੂੰ ਲੈ ਕੇ ਹੈ। ਸੁਣੋ।
ਬਹੁ ਚਰਚਿਤ ਮਾਮਲਾ, ਕਰਨਲ ਪੁਸ਼ਪਿੰਦਰ ਸਿੰਘ ਬਾਠ ਦੀ ਕੁੱਟਮਾਰ ਹੋਈ ਸੀ ਪਟਿਆਲੇ ਵਿਖੇ, ਪੁਲਿਸ ਅਧਿਕਾਰੀਆਂ ਤੇ ਦੋਸ਼ ਲੱਗੇ ਸੀ। CBI ਨੇ ਵੱਡੀ ਕਾਰਵਾਈ ਕੀਤੀ ਇਸ ਮਸਲੇ ਦੇ ਵਿੱਚ।
ਬਿਲਕੁਲ, ਕਿਉਂਕਿ ਕਰਨਲ ਪੁਸ਼ਪਿੰਦਰ ਸਿੰਘ ਬਾਠ ਪਟਿਆਲਾ ਵਿਖੇ ਪੰਜਾਬ ਪੁਲਿਸ ਦੇ ਥਾਣੇਦਾਰਾਂ ਵੱਲੋਂ ਕੁੱਟਮਾਰ ਕੀਤੀ ਗਈ ਸੀ। ਉਸ ਮਸਲੇ ਦੇ ਵਿੱਚ ਬਾਅਦ ਚ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵੱਲੋਂ ਇਹ ਮਾਮਲਾ CBI ਨੂੰ ਸੌਂਪ ਦਿੱਤਾ ਸੀ ਤੇ ਹੁਣ CBI ਵੱਲੋਂ ਕਰਨਲ ਪੁਸ਼ਪਿੰਦਰ ਸਿੰਘ ਬਾਠ ਨਾਲ ਸੰਬੰਧਿਤ ਕੁੱਟਮਾਰ ਦੇ ਮਾਮਲੇ 'ਚ ਦੋਸ਼ ਪੱਤਰ ਦਾਖਲ ਕਰ ਦਿੱਤੇ ਨੇ। ਅਦਾਲਤ ਵਿੱਚ ਜਿਹੜੀ ਚਾਰਜ ਸ਼ੀਟ ਦਾਖਲ ਕੀਤੀ ਗਈ ਆ, ਉਸ ਵਿੱਚ ਇੰਸਪੈਕਟਰ ਰੋਨੀ ਸਿੰਘ, ਇੰਸਪੈਕਟਰ ਹੈਰੀ ਬੋਪਾਰਾਏ, ਇੰਸਪੈਕਟਰ ਹਰਜਿੰਦਰ ਸਿੰਘ ਢਿੱਲੋਂ, ਸੁਰਜੀਤ ਸਿੰਘ ਅਤੇ ਰਾਜਵੀਰ ਸਿੰਘ ਨੂੰ ਮੁਲਜ਼ਮ ਬਣਾਇਆ ਗਿਆ। ਇਹਨਾਂ ਵਿਰੁੱਧ BNSA ਦੀਆਂ ਧਾਰਾਵਾਂ 109, 115(2), 117(1), 117(2), 126(2)।
ਤਾਂ ਸੁਣ ਲਿਆ ਪੰਜਾਬ ਵਾਲੇ, ਇਹਦੇ ਨਾਲ ਨਾਲ ਇਕੱਲੇ ਇਹ ਅਫਸਰ ਨਹੀਂ, ਬਲਕਿ ਇਹਨਾਂ ਦੇ ਨਾਲ ਨਾਲ SSP Patiala ਦੇ ਜਿਹੜੇ ਕਿ ਨਾਨਕ ਸਿੰਘ DIG range ਦੇ ਆਫੀਸਰ ਬਣ ਚੁੱਕੇ ਨੇ, ਉਹਨਾਂ ਦੇ ਉੱਤੇ ਵੀ ਕਹਿੰਦੇ ਜੀ ਹੁਣ ਸਕੰਜਾ ਕਸੂਗੀ CBI। ਔਰ ਕਰਨਲ ਪੁਸ਼ਪਿੰਦਰ ਸਿੰਘ ਬਾਠ ਨੂੰ ਇਹਦੇ ਵਿੱਚ ਹੁਣ ਬਹੁਤ ਵੱਡਾ ਇਨਸਾਫ ਮਿਲਣ ਜਾ ਰਿਹਾ ਹੈ। ਬੜਾ ਲੰਮਾ ਇਹ ਕੇਸ ਚੱਲਿਆ, ਕਿਉਂਕਿ ਇਹਦੇ ਵਿੱਚ ਪੰਜਾਬ ਦੀ ਪੁਲਿਸ ਦਾ ਗੁੰਡਾ ਰਾਜ ਵੇਖਿਆ ਸੀ ਲੋਕਾਂ ਨੇ। ਐਸੇ ਕਰਕੇ ਤਾਂ ਪੰਜਾਬ ਦੇ ਲੋਕ ਕਰਨਲ ਬਾਠ ਦੀ ਪਤਨੀ ਦੇ ਨਾਲ ਖੜ ਗਏ ਸੀ ਔਰ ਬਹੁਤ ਵੱਡਾ ਮਾਮਲਾ ਇਹ ਹਾਈ ਲੈਵਲ ਤੱਕ ਪਹੁੰਚਿਆ ਸੀ, ਕਿਉਂਕਿ ਪ੍ਰਧਾਨ ਮੰਤਰੀ ਅਮਿਤ ਸ਼ਾਹ ਔਰ ਰਾਜਨਾਥ ਸਿੰਘ ਰੱਖਿਆ ਮੰਤਰੀ, ਉਹਨਾਂ ਤੱਕ ਇਹ ਮੀਟਿੰਗਾਂ ਹੋ ਚੁੱਕੀਆਂ ਸੀ। ਹਾਲਾਂਕਿ ਸਾਡੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਵੀ ਇਹ ਗੱਲ ਦਾ ਭਰੋਸਾ ਦਿਵਾਇਆ ਸੀ ਕਿ ਅਸੀਂ ਤੁਹਾਡੇ ਨਾਲ ਇਨਸਾਫ ਕਰਾਂਗੇ, ਪਰ ਅੱਜ CBI ਦੇ ਤਹਿਤ ਉਹਨਾਂ ਚਾਰੇ ਮੁਲਾਜ਼ਮਾਂ ਨੂੰ ਔਰ ਜਿਹੜੇ ਇਹਨਾਂ ਦੇ ਨਾਨਕ SSP ਉਹਨਾਂ ਦੇ ਸਿਰ ਤੇ ਹੱਥ ਧਰੀ ਬੈਠੇ ਸੀ, ਉਹਨਾਂ ਤੱਕ ਵੀ CBI ਪਹੁੰਚ ਕਰੂਗੀ ਔਰ ਉਹਨਾਂ ਨੂੰ ਸਜ਼ਾ ਦਿਵਾਊਗੀ। ਇਹ ਤਾਂ ਰਹਿ ਗਈ ਕਰਨਲ ਬਾਠ ਦੀ ਖਬਰ। ਹੁਣ ਦੂਜੇ ਪਾਸੇ ਆ ਜਾਓ ਵੀ Amritpal Singh ਨੂੰ ਲੈ ਕੇ ਬਹੁਤ ਚਰਚਾਵਾਂ ਚੱਲ ਰਹੀਆਂ ਸੀ ਕਿ ਭਾਈ ਉਹਨੂੰ ਪੈਰੋਲ ਮਿਲ ਜਾਵੇ। ਉਹਨਾਂ ਦੇ ਵਕੀਲਾਂ ਦੁਆਰਾ ਖੁਦ Amritpal Singh ਬਾਰੇ ਇਹ ਗੱਲ ਕਹੀ ਗਈ, ਜੇਲ੍ਹ ਦੇ ਵਿੱਚੋਂ ਲਿਖਤੀ ਰੂਪ ਦੇ ਵਿੱਚ ਇੱਕ ਚਿੱਠੀ ਘੱਲੀ ਕਿ ਭਾਈ ਮੈਂ ਸੈਸ਼ਨ ਦੇ ਵਿੱਚ ਜਾਣਾ ਚਾਹੁੰਦਾ, ਮੈਂ ਬਹੁਤ ਸਾਰੇ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਔਰ ਮੈਨੂੰ ਸੈਸ਼ਨ ਦੇ ਵਿੱਚ ਜਾਣ ਦਾ ਮੌਕਾ ਮਿਲੇ। ਪਰ ਦੂਜੇ ਪਾਸੇ Amritpal Singh ਦੀ ਪੈਰੋਲ ਤਾਂ ਛੱਡੋ, ਇੱਕ ਬਹੁਤ ਵੱਡਾ ਐਲੀਗੇਸ਼ਨ ਲੱਗ ਚੁੱਕਿਆ। ਹਾਲਾਂਕਿ ਉਹਨਾਂ ਦੀ ਪੈਰੋਲ ਦੇ ਉੱਤੇ ਠੱਪਾ ਲਾਉਣ ਦਾ ਕੰਮ ਇਹ ਐਲੀਗੇਸ਼ਨ ਕਰੂਗਾ। ਕਿਉਂ? ਕਿਉਂਕਿ ਇੱਕ ਨੌਜਵਾਨ, ਸਿੱਖ ਨੌਜਵਾਨ, ਉਹਨੇ ਇਹਦੇ ਉੱਤੇ ਦੋਸ਼ ਲਾ ਦਿੱਤੇ ਨੇ ਕਿ ਮੈਨੂੰ Amritpal Singh ਦੇ ਬੰਦਿਆਂ ਮੰਨਿਓ, Amritpal Singh ਮੰਨਿਓ ਥ੍ਰੈਟ ਆਏ ਸੀ। ਜਦੋਂ ਕਿ ਅਜਨਾਲਾ ਕਾਂਡ ਹੋਇਆ ਸੀ, ਉਦੋਂ ਇਸ ਨੌਜਵਾਨ ਨੇ Amritpal Singh ਦੀਆਂ ਪੋਲਾਂ ਖੋਲ੍ਹਣ ਦਾ ਕੰਮ ਕੀਤਾ। ਐਸੇ ਕਰਕੇ ਇਹਦੀ ਪਤਨੀ ਨੂੰ 19 ਤਰੀਕ ਨੂੰ ਗਾਇਬ ਕਰਵਾ ਦਿੱਤਾ ਗਿਆ। ਇਹ ਨੌਜਵਾਨ ਕੌਣ ਹੈ, ਸੁਣੋ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ ਅਹਿਮ ਅਪਡੇਟ Amritpal Singh ਤੇ ਵੀ, ਜਿਹੜੀ ਕਿ ਬੜੀ ਹੀ ਅਹਿਮ ਹੈ, ਸੁਣੋ।
ABDC ਕੋਈ ਵੀ ਹੋਵੇ, ਮੇਰਾ ਖੁੱਲ੍ਹਾ ਚੈਲੰਜ ਆ, ਠੀਕ ਆ ਨਾ? ਜਿਹਨੇ ਵੀ ਕੋਈ ਗੱਲਬਾਤ ਕੀਤੀ ਆ, ਉਹ ਆਪਣਾ ਪੜ੍ਹਿਆ ਵਿਚਾਰ ਲਵੇ, ਉਹਦੇ ਮੈਂ ਘਰ ਤੱਕ ਜ਼ਰੂਰ ਆਊਂਗਾ। ਦੇਰ ਸਵੇਰ ਹੋ ਸਕਦੀ ਆ, ਠੀਕ ਆ, ਵਾਧਾ ਘਾਟਾ ਜੇ ਜੀਂਦਾ ਰਿਹਾ ਤੇ ਜ਼ਰੂਰ ਆਊਂਗਾ। ਮੈਂ ਜਦੋਂ ਅੰਮ੍ਰਿਤਪਾਲ ਦੇ ਖੁਲਾਸੇ ਕੀਤੇ ਨਾ ਜੀ, ਜਦੋਂ ਅਜਨਾਲਾ ਕਾਂਡ ਹੋਇਆ, ਉਸ ਤੋਂ ਬਾਅਦ ਲਗਾਤਾਰ ਸਾਨੂੰ ਥ੍ਰੈਟ ਹੀ ਥ੍ਰੈਟ ਆ। ਮੈਨੂੰ ਇਹਨੇ ਇਹ ਗੱਲ ਕਹੀ ਆ ਵੀ ਜਿੱਦਣ ਮੇਰਾ ਫੋਨ ਬੰਦ ਹੋ ਗਿਆ, ਸਮਝ ਲਓ ਮੈਂ ਇੱਥੇ ਹੈ ਨਹੀਂ, ਕੋਈ ਕਾਗਜ਼ ਪੱਤਰ ਨਹੀਂ ਹਿੱਲਿਆ, ਕੋਈ ਬੰਦਾ ਕਹੇ ਵੀ ਇੱਦਾਂ ਹੈ ਇੱਦਾਂ ਹਨਾ, ਸਾਰੇ ਪੇਪਰ ਵੀ ਉੱਥੇ, ਸਭ ਕੁਛ ਉੱਥੇ, ਪਰ ਮੈਨੂੰ ਪਤਾ ਨਹੀਂ ਕਿ ਉਹ ਹੈ ਕਿੱਥੇ ਆ। ਰਜਿੰਦਰ ਸਿੰਘ ਤਲਵੰਡੀ ਚਮਕੌਰ ਸਿੰਘ, ਇੱਕ ਇਹਨਾਂ ਦੀ ਉਹ ਹੈਪੀ ਗੈਂਗਸਟਰ ਪਿੱਛੇ ਦੀ ਸਾਲੀ ਸਵਰਨਜੀਤ ਕੌਰ, ਇਹ ਸਾਡੇ ਘਰੇ ਆਉਂਦੇ ਜਾਂਦੇ ਹੁੰਦੇ ਸੀ। ਇਹਨਾਂ ਨੂੰ ਪਤਾ ਸੀ ਵੀ ਇਹ ਬਾਬਾ ਕੁਲਜੀਤ ਸਿੰਘ ਦੀ ਵਾਈਫ ਆ।
ਤਾਂ ਸੁਣ ਲਿਆ ਪੰਜਾਬ ਵਾਲੇ, ਇਹ ਇੱਕ ਪੰਜਾਬ ਦਾ ਹੀ ਸਿੱਖ ਨੌਜਵਾਨ جیہنے Amritpal Singh ਦੇ ਉੱਤੇ ਦੋਸ਼ ਲਾ ਦਿੱਤੇ ਨੇ ਕਿ Amritpal Singh ਦੇ ਬੰਦਿਆਂ ਨੇ ਔਰ Amritpal Singh ਨੇ ਮੈਨੂੰ ਧਮਕੀਆਂ ਦਿੱਤੀਆਂ ਔਰ ਥ੍ਰੈਟ ਆਉਣ ਲੱਗ ਗਈ, ਜਦੋਂ ਕਿ ਅਜਨਾਲਾ ਕਾਂਡ ਦੇ ਵਿਰੁੱਧ ਇਹ ਨੌਜਵਾਨ ਖੜਾ ਸੀ ਤੇ Amritpal Singh ਦੇ ਖਿਲਾਫ ਸੀ। ਔਰ ਹੁਣ Amritpal Singh ਨੇ ਕਹਿੰਦੇ ਜੀ ਜੇਲ੍ਹ ਦੇ ਵਿੱਚ ਬਹਿ ਕੇ, ਇਹ ਨੌਜਵਾਨ ਦਾ ਦੋਸ਼ ਹੈ ਨਾ ਜਿਹੜਾ ਕਿ ਜੇਲ੍ਹ ਦੇ ਵਿੱਚ ਬੈਠੇ ਬੈਠਿਆਂ ਮੇਰੀ ਪਤਨੀ ਨੂੰ ਗਾਇਬ ਕਰਵਾ ਦਿੱਤਾ ਹੈ। ਤਾਂ ਕੀ ਹੁਣ ਇੱਥੇ ਪੰਜਾਬ ਦੇ ਲੋਕ ਸਮਝਣ ਜਾਂ Amritpal Singh ਦੇ ਚਾਹਣ ਵਾਲੇ, ਉਹ ਤਾਂ ਇਹੀ ਗੱਲ ਕਹਿਣੀ ਹੈ ਕਿ ਨਹੀਂ, ਇਹ ਬੰਦਾ ਝੂਠਾ। ਪਰ ਜਿਹੜੇ ਬੰਦੇ ਦੇ ਨਾਲ ਐਡੀ ਵੱਡੀ ਘਟਨਾ ਵਾਪਰ ਗਈ ਹੈ, ਇਹ ਮਾਮਲਾ ਕੀ ਹੈ? ਪੰਜਾਬ ਪੁਲਿਸ ਔਰ ਦੂਜੇ ਪਾਸੇ ਪੰਜਾਬ ਦੀ ਸਰਕਾਰ, ਪੰਜਾਬ ਦੀ ਸਰਕਾਰ ਤਾਂ ਹਾਲਾਂਕਿ Amritpal Singh ਨੂੰ ਬਾਹਰ ਨਹੀਂ ਆਉਣ ਦਿੰਦੀ, ਪਰ ਦੂਜੇ ਪਾਸੇ ਸਕੰਜੇ ਤੇ ਸਕੰਜਾ ਬਾਹਰੋਂ ਵੀ ਕੱਸਿਆ ਜਾ ਰਿਹਾ। ਕੀ ਹੁਣ Amritpal Singh ਦੀਆਂ ਮੁਸ਼ਕਲਾਂ ਜਿਹੜੀਆਂ ਵਧੀਆਂ ਨੇ, Amritpal Singh ਦੇ ਵਕੀਲ ਇੱਕ ਪਾਸੇ ਉਹਦੀ ਪਰੋਲ ਨੂੰ ਲੈ ਕੇ ਮੰਗ ਕਰ ਰਹੇ ਨੇ ਕਿ ਜੇਕਰ ਐਸੇ ਤਰ੍ਹਾਂ ਐਲੀਗੇਸ਼ਨ ਬਾਹਰੋਂ ਲੱਗਦੇ ਰਹੇ ਤੇ Amritpal Singh ਕੀ ਬਾਹਰ ਆ ਜਾਣਗੇ? ਨਹੀਂ, ਕਿਉਂਕਿ ਬਹੁਤ ਵੱਡਾ ਦੋਸ਼ ਹੈ, ਕਿਡਨੈਪਿੰਗ ਦਾ ਦੋਸ਼ ਹੈ। ਔਰ ਦੂਜੇ ਪਾਸੇ ਉਹਦੀ ਘਰਵਾਲੀ ਸੀ ਜਿਹੜੀ, ਉਹ ਵੀ ਇਹਨਾਂ ਦੇ ਵਿਰੁੱਧ ਬੋਲਦੀ ਸੀ, ਇਹ ਖਾਲਸਾ ਵੀ ਵਿਰੁੱਧ ਬੋਲਦਾ ਸੀ। ਇਸ ਕਰਕੇ Amritpal Singh ਦੇ ਬੰਦਿਆਂ ਨੇ, ਜਿਵੇਂ ਕਿ ਪਹਿਲਾਂ ਵੀ ਕਈ ਵਾਰ ਤੁਹਾਡੇ ਇਹ ਗੱਲਾਂ ਸਾਹਮਣੇ ਆਉਂਦੀਆਂ ਨੇ ਕਿ Amritpal Singh ਦੇ ਬੰਦੇ ਫਲਾਣੇ ਨੂੰ ਥ੍ਰੈਟ ਦਿੰਦੇ ਨੇ, ਫਲਾਣੇ ਨੂੰ ਧਮਕੀ ਦਿੰਦੇ ਨੇ। ਜੇਕਰ Amritpal Singh ਦਾ ਵਾਕਈ ਇਹ ਕੰਮ ਨਹੀਂ ਹੈ ਤਾਂ ਉਹਨਾਂ ਦੇ ਮਾਤਾ ਪਿਤਾ ਜਾਂ ਉਹਨਾਂ ਦੇ ਭਾਈ ਭੈਣ ਭਰਾ ਜਾਂ ਕੋਈ ਹੋਰ ਉਹਨਾਂ ਦੀ ਟੀਮ ਦੇ ਮੈਂਬਰ ਇਸ ਗੱਲ ਨੂੰ ਨਿਰਪੱਖ ਕਰਨ, ਕਿਉਂਕਿ ਇੱਕ ਬੰਦਾ ਸਾਹਮਣੇ ਆ ਗਿਆ, ਉਹ ਕਹਿੰਦਾ Amritpal Singh ਦੇ ਬੰਦਿਆਂ ਦਾ ਕੰਮ ਹੈ, ਇਹ Amritpal Singh ਨੇ ਕਰਵਾਇਆ। ਮੇਰੀ ਪਤਨੀ 19 ਯਾਨੀ ਕਿ ਜਿਹੜਾ ਦਸੰਬਰ ਹੈ ਉਸ ਦਿਨ ਉਹ ਗਾਇਬ ਹੋਈ ਹੈ। ਤਾਂ ਠੀਕ ਹੈ ਪੰਜਾਬ ਵਾਲੇ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਕਰਨਲ ਬਾਠ ਦੇ ਮਾਮਲੇ ਦੇ ਵਿੱਚ ਹੋਈ ਵੱਡੀ ਪੇਸ਼ਰਫ਼ਤ, CBI ਨੇ ਕੀਤੀ ਵੱਡੀ ਜੇਹੜੀ ਕਾਰਵਾਈ। ਕਰਨਲ ਬਾਠ ਦਾ ਮਾਮਲਾ ਜਿਹੜਾ ਕਿ ਕਾਫੀ ਦੇਰ ਤੋਂ ਚੱਲ ਰਿਹਾ ਸੀਗਾ, ਲੇਕਿਨ اوہناਂ دے جیہڑے ਦੋਸ਼ੀ ਸੀ, ਜਿਹੜੇ ਮੁਜਰਮ ਸੀਗੇ, ਉਹਨਾਂ ਨੂੰ ਸਜ਼ਾ ਨਹੀਂ ਸੀ ਮਿਲੀ। ਉਹਨਾਂ ਦੀ ਪਤਨੀ ਨੇ ਇਸ ਮਾਮਲੇ ਦੇ ਵਿੱਚ ਹਰ ਉਸ ਪਲੇਟਫਾਰਮ ਨੂੰ ਇਸਤੇਮਾਲ ਕੀਤਾ ਜਿੱਥੋਂ ਉਹਨਾਂ ਨੂੰ ਲੱਗਦਾ ਸੀਗਾ ਕਿ ਉਹਨਾਂ ਨੂੰ ਇਨਸਾਫ ਮਿਲ ਸਕਦਾ ਹੈਗਾ ਵਾ, ਜਿਹੜੇ ਮੁਜਰਮ ਉਹਨਾਂ ਨੂੰ ਸਜ਼ਾ ਹੋ ਸਕਦੀ ਹੈਗੀ ਹੈ, ਲੇਕਿਨ ਹਜੇ ਤੱਕ ਸੁਣਵਾਈ ਨਹੀਂ ਸੀ ਹੋਈ। ਪਰ ਅੱਜ CBI ਨੇ ਜਿਹੜੀ ਕਾਰਵਾਈ ਕੀਤੀ ਹੈ, ਉਸ ਤੋਂ ਬਾਅਦ ਯਕੀਨਨ ਕਰਨਲ ਬਾਠ ਤੇ ਉਹਨਾਂ ਦੀ ਫੈਮਿਲੀ ਜਿਹੜੀ ਹੈ ਰਾਜ਼ੀ ਹੋ ਜਾਣਗੇ, ਕਿਉਂਕਿ ਉਹਨਾਂ ਦੇ ਜਿਹੜੇ ਮੁਜਰਮ ਹੈ ਉਹਨਾਂ ਨੂੰ ਜਲਦ ਤੋਂ ਜਲਦ ਸਜ਼ਾ ਮਿਲ ਜਾਏਗੀ। ਦੂਜੇ ਪਾਸੇ Amritpal ਨੂੰ ਲੈ ਕੇ ਜਿਹੜੀ ਖਬਰ ਹੈ ਉਹ ਇਹ ਹੈ ਕਿ ਉਹਨਾਂ ਨੇ ਜੇਲ੍ਹ ਦੇ ਵਿੱਚ ਬੈਠੇ ਜਿਹੜਾ ਕਾਂਡ ਕੀਤਾ ਹੈਗਾ ਵਾ, ਉਸ ਦੇ ਬਾਰੇ ਵੀ ਤੁਸੀਂ ਵੀਡੀਓ ਦੇ ਵਿੱਚ ਸੁਣਿਆ ਕਿ ਜਿਹੜਾ ਅਜਨਾਲਾ ਦੇ ਉੱਤੇ ਜਿਹੜਾ ਹੋਇਆ ਸੀਗਾ, ਮਾਮਲਾ ਹੋਇਆ ਸੀਗਾ, ਵਿਰੋਧੀ ਧਿਰਾਂ ਦੇ ਜਿਹੜਾ ਮੁਖਾਲਫ ਬੰਦਾ ਸੀਗਾ, ਉਹਦਾ ਹੁਣ ਇਹ ਕਹਿਣਾ ਹੈ ਕਿ ਉਹਦੀ ਪਤਨੀ ਜਿਹੜੀ ਹੈ ਗਾਇਬ ਹੋ ਗਈ ਹੈ ਔਰ ਇਲਜ਼ਾਮ ਜਿਹੜਾ ਵਾ ਸਿੱਧੇ ਤੌਰ ਤੇ Amritpal ਦੇ ਉੱਤੇ ਲਾਇਆ ਜਾ ਰਿਹਾ ਹੈਗਾ ਵਾ ਕਿ ਇਹ ਕਾਰਵਾਈ Amritpal ਦੇ ਜਿਹੜੇ ਬੰਦੇ ਆ ਉਹਨਾਂ ਨੇ کیتی ہیگی ہے، جس دی وجہ توں اوہناں دی جیہڑی پرول ہیگی ہے، ہو سکدا ہیگا وے کہ اوہدے اتے ایہہ جیہڑا معاملہ ہیگا وے اوہ مزید لٹک جاوے، کیونکہ اوہناں دی پرول دا معاملہ چلن ڈیا ہیگا وے اور اس کانڈ توں بعد اوہناں دی جیہڑا اوہ معاملہ وے اوہ ਮਜ਼ੀਦ ਤੂਲ ਪਕੜ ਸਕਦਾ ਹੈਗਾ ਵਾ۔ ਬਾਕੀ ਵੀਰੋ, ਤੁਹਾਡਾ ਕੀ ਕਹਿਣਾ ਸੀਗਾ ਇਸ ਵੀਡੀਓ ਬਾਰੇ, ਕਮੈਂਟਸ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।